2023 ਦੇ ਵਿੱਚ ਆਪਾਂ ਸਟਾਰਟਿੰਗ ਕੀਤੀ ਆ ਮੇਨਲੀ, ਤੇ ਪਹਿਲਾਂ ਆਪਾਂ ਨੇ ਟ੍ਰਾਇਲ ਲਾਇਆ ਸੀਗਾ 100 ਪਲਾਂਟ ਦਾ ਜੀ।
ਜੀ। 100 ਪਲਾਂਟ ਦਾ ਟਰਾਇਲ ਲਾਇਆ ਸੀ ਜੀ।
2022 ਦੇ ਵਿੱਚ ਟ੍ਰਾਇਲ ਲਾ ਕੇ ਦੇਖਿਆ ਸੀ। ਹਾਂਜੀ ਹਾਂ, ਇਹਦਾ ਮਾਰਕੀਟ ਰੇਟ ਹੈਗਾ ਜੀ 300, 350 ਵੀ ਚੱਲ ਜਾਂਦਾ।
ਇੱਧਰਲੇ ਪਾਸੇ ਮੈਂ ਤੁਹਾਨੂੰ ਫਲ ਲੱਗਿਆ ਦਿਖਾਉਣਾ, ਇੱਧਰਲੇ ਪਾਸੇ ਚੈੱਕ ਕਰੋ, ਨੇੜੇ ਆ ਕੇ ਕੈਮਰਾ ਦਿਖਾਈ ਜਮਾ। ਇਹ ਯੈਲੋ ਆ ਨਾ ਵੀਰੇ?
ਇਹ ਯੈਲੋ ਆ ਜੀ।
ਯੈਲੋ ਆ, ਯੈਲੋ ਡਰੈਗਨ ਫਰੂਟ ਦੇਖੋ ਤੁਸੀਂ,
ਤਾਂ ਕਹਿਣ ਦਾ ਮਤਲਬ ਇਹ ਆ ਵੀ ਜੇ 2 ਘੰਟੇ ਸਵੇਰੇ ਤੇ 2 ਘੰਟੇ ਸ਼ਾਮ ਨੂੰ ਕੱਢੀ ਤਾਂ ਵੀ ਬਹੁਤ ਆ ਜੀ, ਬਹੁਤ ਆ ਜੀ ਆਪਾਂ ਨੂੰ।
ਬਹੁਤ ਆ ਜੀ। ਆਏ ਨਹੀਂਗਾ ਵੀ ਸਾਰਾ ਦੇਣੀ ਹੈ ਨਾ
ਨਹੀਂ ਨਹੀਂ, ਫੰਗਸ ਲੱਗਦੀ ਹੈ ਜੀ ਇਹਨੂੰ।
ਜੀ ਵੀਰੇ।
ਫੰਗਸ ਤੋਂ ਰੋਕਥਾਮ ਇੱਕ ਤਾਂ ਜੀ ਜਿਹੜਾ ਇਹਨੂੰ ਪਾਣੀ ਹੈ ਇਹਦੀ ਜੜ 'ਚ ਨਾ ਬਾਹਲਾ ਲੱਗੇ ਜੀ, ਦੂਰ ਤੋਂ ਹੀ ਇਹਨੂੰ ਸਲਾਬ ਦਿਓ ਆਪਣਾ।
ਓਕੇ, ਮੰਨ ਕੇ ਜਿਵੇਂ ਆਹ ਦਿੱਤੀ ਹੋਈ ਹੈ ਵੀ ਆਹ ਉੱਚਾ ਕਰ ਦੋ ਨਾ ਥੋੜਾ ਜਿਹਾ ਆ ਬੰਦਾ
ਹਾਂਜੀ ਹਾਂ, ਇਹ ਨਵੀਂ ਪਲਾਂਟੇਸ਼ਨ ਆਪਣੀ। ਜੇ ਤੁਸੀਂ 100 ਬੂਟੇ ਦਾ ਸ਼ੁਰੂ ਕਰਨਾ ਜੀ, 100 ਬੂਟੇ ਤੇ ਤੁਹਾਡਾ 7 ਤੋਂ 8 ਹਜ਼ਾਰ ਰੁਪਏ ਦੇ ਪਲਾਂਟ ਆਉਣਗੇ ਜੀ।
ਜੀ। ਜੀ।
ਠੀਕ ਹੈ ਜੀ। ਬਾਕੀ ਜਿਹੜਾ ਪਿੱਲਰ ਤੇ ਚੱਕਰੀ ਦਾ ਜੀ, 700 ਰੁਪਏ ਦਾ, 700 800 ਰੁਪਏ ਦਾ ਸੈੱਟ ਪੈਂਦਾ ਜੀ।
ਜੀ, ਓਕੇ।
ਹਾਂ, 50,000 ਰੁਪਏ ਦੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ ਆਰਾਮ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ। ਇਸ ਟਾਈਮ ਮੈਂ ਪਿੰਡ ਅਮਰਾਲਾ ਦੇ ਵਿੱਚ ਖੜਾ ਜੀ, ਤਹਿਸੀਲ ਖਮਾਣੋ ਪੈਂਦੀ ਵੀਰੇ ਇਹਨੂੰ, ਤਹਿਸੀਲ ਖਮਾਣੋ ਆ ਤੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂਜੀ, ਖਮਾਣੋ ਜੀ, ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ।
ਸਤਿ ਸ਼੍ਰੀ ਅਕਾਲ ਵੀਰੇ। ਸਭ ਤੋਂ ਪਹਿਲਾਂ ਤਾਂ ਬਾਈ ਉਹਨਾਂ ਨੇ ਨਾ ਬਾਈ ਮੰਨ ਕੇ ਚੱਲੋ ਇੱਕ ਫਾਰਮਿੰਗ ਸ਼ੁਰੂ ਕੀਤੀ ਆ, ਤੇ ਵੀਰੇ ਹੋਣੀ ਕੀਤੀ 2023 ਦੇ ਸ਼ੁਰੂ 'ਚ ਕੀਤੀ ਹੈ ਨਾ
ਸਤਿ ਸ਼੍ਰੀ ਅਕਾਲ ਜੀ। ਹਾਂਜੀ, 2023 ਦੇ ਵਿੱਚ ਆਪਾਂ ਸਟਾਰਟਿੰਗ ਕੀਤੀ ਆ ਮੇਨਲੀ, ਤੇ ਪਹਿਲਾਂ ਆਪਾਂ ਨੇ ਟ੍ਰਾਇਲ ਲਾਇਆ ਸੀਗਾ 100 ਪਲਾਂਟ ਦਾ ਜੀ।
ਜੀ। 100 ਪਲਾਂਟ ਦਾ ਟਰਾਇਲ ਲਾਇਆ ਸੀ ਜੀ।
2022 ਦੇ ਵਿੱਚ ਟ੍ਰਾਇਲ ਲਾ ਕੇ ਦੇਖਿਆ ਸੀ।
ਤੁਹਾਨੂੰ ਮੈਂ ਦੱਸ ਦਿੰਦਾ ਇਹ ਫਸਲ ਕਾਹਦੀ, ਇਹ ਡਰੈਗਨ ਫਰੂਟਾਂ ਦੀ ਆ। ਜਿਵੇਂ ਕਿ ਤੁਸੀਂ ਲਾਲ ਡਰੈਗਨ ਫਰੂਟ ਤਾਂ ਖਾਧਾ ਹੀ ਹੋਊਗਾ ਨਾ, ਲਾਲ ਤੇ ਵਾਈਟ ਤਾਂ ਸੁਣਿਆ ਹੀ ਹੋਊਗਾ, ਪਰ ਇਹ ਯੈਲੋ ਵੀ ਨਾਲ ਦੀ ਨਾਲ, ਯੈਲੋ ਡਰੈਗਨ ਫਰੂਟ ਵੀ ਨਾਲ ਦੀ ਨਾਲ ਇਹਨਾਂ ਦੇ ਕੋਲੇ ਆ। ਤੇ ਪਹਿਲਾਂ ਤਾਂ ਵੀਰੇ ਸਾਨੂੰ ਇਹ ਦੱਸੋ ਵੀ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਕਨਸੈਪਟ ਬਈ ਆਹ ਚੀਜ਼ ਸ਼ੁਰੂ ਕਰਦੀ, ਕਿਉਂਕਿ ਇਹ ਤਾਂ ਕਿਉਂਕਿ ਆਪਣੇ ਤਾਂ ਜਾਂ ਕਣਕ ਹੁੰਦਾ ਜਾਂ ਝੋਨਾ ਹੁੰਦਾ ਮੇਨ ਫਸਲਾਂ ਜਿਹੜੀਆਂ
ਇੱਦਾਂ ਜੀ, ਸਾਡੀ ਫੈਮਿਲੀ ਹੈਗੀ, ਸਾਰੇ ਜੌਬ ਕਰਦੇ ਹਾਂ ਅਸੀਂ।
ਜੀ,
ਮੈਨੂੰ ਇਹ ਸੀਗਾ ਵੀ ਜੌਬ ਦੇ ਨਾਲ ਨਾਲ ਕੁਝ ਅਲੱਗ ਕੀਤਾ ਜਾਵੇ।
ਕੁਛ ਅਲੱਗ ਜੀ।
ਹਾਂ, ਅਤੇ ਝੋਨਾ ਅਤੇ ਜਿਹੜੀ ਕਣਕ ਆ ਉਹ ਅਲੱਗ ਨਹੀਂ ਹੋਣਾ ਸੀਗਾ।
ਜੀ।
ਉਹ ਤੋਂ ਬਾਅਦ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਫਰੂਟਿੰਗ ਲਾਈਨ ਦੇ ਵਿੱਚ, ਬਾਗਬਾਨੀ ਲਾਈਨ ਦੇ ਵਿੱਚ ਜਾਇਆ ਜਾਵੇ।
ਜੀ।
ਅਤੇ ਫਿਰ ਫਾਦਰ ਸਾਹਿਬ ਨਾਲ ਡਿਸਕਸ ਕੀਤਾ ਅਤੇ ਉਹਨਾਂ ਨੇ ਕਿਹਾ ਵੀ, ਕਹਿੰਦੇ ਵੀ ਆਪਾਂ ਕੁਛ ਅਲੱਗ ਕਰਦੇ ਹਾਂ। ਉਹਨਾਂ ਦੇ ਸੀਗਾ ਦਿਮਾਗ ਦੇ ਵਿੱਚ ਪਹਿਲਾਂ ਹੀ, ਮੇਨ ਮੇਰੇ ਨਹੀਂ, ਫਾਦਰ ਸਾਹਿਬ ਦੇ ਸੀਗਾ ਡਰੈਗਨ ਫਰੂਟ ਦਾ।
ਜੀ।
ਅਤੇ ਉਹ ਮੈਨੂੰ ਕਾਫੀ ਟਾਈਮ ਤੋਂ ਕਹਿ ਰਹੇ ਸੀਗੇ ਵੀ ਆਪਾਂ ਕਰਦੇ ਹਾਂ।
ਜੀ
ਚਲੋ ਫਿਰ ਮੈਂ ਕਿਹਾ ਵੀ ਚਲੋ ਆਪਾਂ ਟਰਾਈ ਕਰਕੇ ਦੇਖ ਲੈਂਦੇ ਹਾਂ।
ਜੀ
ਅਤੇ ਅਸੀਂ 100 ਪਲਾਂਟ ਲਾ ਕੇ ਪਹਿਲਾਂ ਟਰਾਇਲ 'ਤੇ ਸ਼ੁਰੂ ਕੀਤਾ ਜੀ ਇਹਨੂੰ।
ਜੀ।
ਹਾਂ, 2022 ਦੇ ਵਿੱਚ।
ਓਕੇ, ਮੇਰੇ ਖਿਆਲ ਨਾਲ ਫਲਾਂ ਦੇ ਵਿੱਚੋਂ ਤਾਂ ਮਹਿੰਗਾ ਫਲ ਹੀ ਕਹਿ ਸਕਦੇ ਆਪਾਂ ਇਹਨੂੰ ਨਾ।
ਹਾਂਜੀ ਹਾਂ, ਇਹਦਾ ਮਾਰਕੀਟ ਰੇਟ ਹੈਗਾ ਜੀ 300, 350 ਵੀ ਚੱਲ ਜਾਂਦਾ ਜੀ।
350 ਯੈਲੋ ਦਾ ਕਿ ਸਾਰਾ ਦੂਜਿਆਂ ਦਾ ਵੀ?
ਨਹੀਂ, ਰੈੱਡ ਦਾ ਜੀ।
ਰੈੱਡ ਦਾ, ਠੀਕ ਆ।
ਹਾਂਜੀ ਹਾਂ, 300 ਤਾਂ ਨਾਰਮਲੀ ਚੱਲਦਾ ਹੀ ਹੈ ਜੀ ਰੇਟ ਹੁਣ ਇਹਦਾ।
300 ਤਾਂ ਬਾਈ ਚੱਲਦਾ ਹੀ ਚੱਲਦਾ, ਘੱਟ ਤੋਂ ਘੱਟ ਵੀ ਕਹਿ ਲਈਏ ਕਿ 100 150 ਥੱਲੇ ਤਾਂ ਜਾਂਦਾ ਹੀ ਨਹੀਂ ਹੈ ਨਾ ਜੀ।
ਹਾਂਜੀ ਹਾਂ, ਨਹੀਂ 150 ਤੋਂ ਥੱਲੇ ਅੱਜ ਤੱਕ ਆਇਆ ਹੀ ਨਹੀਂ ਜੀ, ਇਹ ਆਇਆ ਹੀ ਨਹੀਂ ਹੈਗਾ।
ਆਇਆ ਹੀ ਨਹੀਂ, ਠੀਕ ਆ।
ਆਪਣੇ ਪੰਜਾਬ ਦੇ ਵਿੱਚ ਤਾਂ 200 ਪਲੱਸ ਹੀ ਰਹਿੰਦਾ ਜੀ।
ਤੁਹਾਨੂੰ ਮੈਂ ਜੀ ਇੱਧਰਲੇ ਪਾਸੇ ਮੈਂ ਤੁਹਾਨੂੰ ਫਲ ਲੱਗਿਆ ਦਿਖਾਉਣਾ, ਇੱਧਰਲੇ ਪਾਸੇ ਚੈੱਕ ਕਰੋ, ਨੇੜੇ ਆ ਕੇ ਕੈਮਰਾ ਦਿਖਾਈ ਜਮਾ।
ਇਹ ਯੈਲੋ ਆ ਨਾ ਵੀਰੇ?
ਇਹ ਯੈਲੋ ਆ ਜੀ।
ਯੈਲੋ ਆ, ਯੈਲੋ ਡਰੈਗਨ ਫਰੂਟ ਦੇਖੋ ਤੁਸੀਂ। ਤੇ ਇਹ ਵੀਰੇ ਮੰਨ ਕੇ ਚਲੋ ਹੁਣ ਇਹ ਡਰੈਗਨ ਫਰੂਟ ਦੇਖਣ ਨੂੰ ਦੇਖੋ ਵੀ ਵਧੀਆ ਵੀ ਕਿੰਨਾ ਲੱਗਦਾ ਨਾ, ਤੇ ਦੇਖ ਕੇ ਐਂ ਲੱਗਦਾ ਵੀ ਯਾਰ ਇਹ ਪੰਜਾਬ ਦੇ ਵਿੱਚ ਵੀ ਆਹ ਏਰੀਆ ਦੇ ਵਿੱਚ ਹੋ ਜਾਂਦਾ ਹੋਵੇ।
ਹਾਂਜੀ ਹਾਂਜੀ ਹਾਂਜੀ
ਇਹਦੇ ਬਾਰੇ ਕਲੀਅਰ ਕਰੋ ਵੀ ਹੋ ਜਾਂਦਾ ਇਹ ਨਾਰਮਲੀ?
ਹਾਂਜੀ ਹਾਂ, ਆਹ ਤੁਹਾਡੇ ਸਾਹਮਣੇ ਆ ਦੇਖੋ ਹਨਾ, ਆਪਣੇ ਏਰੀਏ ਦੇ ਵਿੱਚ ਆ ਇਹ, ਆਪਣਾ ਚੰਡੀਗੜ੍ਹ ਦੇ ਨੇੜੇ ਏਰੀਆ ਪੈ ਜਾਂਦਾ, 50 ਕਿਲੋਮੀਟਰ ਆ।
ਜੀ। ਪੰਜਾਬ ਦੇ ਵਿੱਚ ਹੀ ਹੋਇਆ ਵਾ ਜੀ,
ਹਾਂਜੀ ਹਾਂ, ਤੇ ਯੈਲੋ ਵੀ ਹੋ ਜਾਂਦਾ ਜੀ। ਆਪਣੇ ਸਾਰੇ ਆਪਣੀ ਪੰਜਾਬ ਦੀ ਧਰਤੀ ਇੱਦਾਂ ਦੀ ਹੈ ਜੀ, ਇੱਥੇ ਸਭ ਕੁਝ ਹੋ ਸਕਦਾ, ਸਭ ਕੁਝ ਹੋ ਸਕਦਾ ਜੀ ਇੱਥੇ।
ਸਾਰਾ ਕੁਝ ਹੀ ਹੋ ਜਾਂਦਾ ਜੀ। ਜੀ ਜੀ, ਬਸ ਇੱਕ ਥੋੜ੍ਹਾ ਧਿਆਨ ਦੇਣ ਦੀ ਲੋੜ ਆ, ਮਿਹਨਤ ਹੀ ਕਰਨ ਦੀ।
ਹਾਂ, ਧਿਆਨ ਦੇਣ ਦੀ ਤੇ ਮਿਹਨਤ ਕਰਨ ਦੀ ਜ਼ਰੂਰਤ ਹੈ ਜੀ, ਸਭ ਕੁਝ ਹੋ ਜਾਂਦਾ ਆਪਣੇ ਉਰੇ ਜੀ।
ਤੇ ਫਿਰ ਵੀ ਮੰਨ ਕੇ ਚਲੋ ਵੀ ਜਿਵੇਂ ਕੋਈ ਬੰਦਾ ਮੰਨ ਕੇ ਚਲੋ ਪਲਾਨ ਬਣਾ ਵੀ ਰਿਹਾ ਹੋਵੇ, ਮਿਹਨਤ ਦੇ ਡਰ ਤੋਂ ਐਂ ਲੱਗਾ ਵੀ ਪਤਾ ਨਹੀਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ।
ਹਾਂਜੀ
ਤੁਸੀਂ ਵੀਰੇ ਹੁਣ ਤੁਸੀਂ ਆਪ ਜੋਬ ਕਰਦੇ ਹੋ, ਇਹਦੇ ਬਾਰੇ ਮੈਨੂੰ ਕਲੀਅਰ ਕਰੋ ਵੀ ਤੁਸੀਂ ਕਿੰਨਾ ਟਾਈਮ ਕੱਢਦੇ ਹੋ ਸਿਰਫ ਹੀ, ਵੀ ਇੰਨਾ ਕੁ ਬੰਦਾ ਟਾਈਮ ਕੱਢ ਲਵੇ ਤਾਂ ਇਹ ਫਾਰਮਿੰਗ ਸਫਲ ਹੋ ਸਕਦੀ ਹੈ
ਹਾਂਜੀ ਹਾਂਜੀ। ਅਸੀਂ ਦੇਖੋ ਸਵੇਰੇ 2 ਤੋਂ 2.5 ਘੰਟੇ ਸਵੇਰੇ, ਹਾਂਜੀ, 6 ਵਜੇ ਅਸੀਂ ਆਉਂਦੇ ਹਾਂ, ਕਿਉਂਕਿ 9 ਵਜੇ ਤੱਕ ਤਾਂ ਡਿਊਟੀ 'ਤੇ ਵੀ ਜਾਣਾ ਹੁੰਦਾ, ਅਤੇ 8, 8:30 ਹਾਰਡਲੀ।
ਸਿਰਫ? ਜੀ ਜੀ। ਓਕੇ।
ਠੀਕ ਹੈ ਜੀ। ਸ਼ਾਮ ਨੂੰ ਅਸੀਂ 4, 4:30 ਵਜੇ ਫਾਦਰ, 4 ਵਜੇ ਫਾਦਰ ਸਾਹਿਬ ਆ ਜਾਂਦੇ ਆ।
ਜੀ
ਉਹਨਾਂ ਨੇ ਚਲੋ ਫਿਰ ਵੱਧ ਟਾਈਮ ਵੀ ਰਹਿ ਜਾਂਦੇ ਆ, ਯਾਨੀ ਇਹ ਨਹੀਂ ਹੈਗਾ ਵੀ ਪੂਰਾ ਟਾਈਮ ਇਹਦੇ ਵਿੱਚ ਹੀ ਰਹਿੰਦੇ ਆਪਾਂ, ਹੈ ਨਾ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਵੀ ਜੇ 2 ਘੰਟੇ ਸਵੇਰੇ ਅਤੇ 2 ਘੰਟੇ ਸ਼ਾਮ ਨੂੰ ਕੱਢੀ ਤਾਂ ਵੀ ਬਹੁਤ ਆ ਜੀ, ਬਹੁਤ ਆ ਜੀ ਆਪਾਂ ਨੂੰ।
ਬਹੁਤ ਆ ਜੀ। ਆਏਂ ਨੀ ਗਾ ਵੀ ਸਾਰਾ ਦਿਨ ਹੀ ਹੈ ਨਾ।
ਨਹੀਂ ਨਹੀਂ, ਸਾਰਾ ਦਿਨ ਨਹੀਂ ਜੀ। ਉਹ ਤਾਂ ਦੇਖੋ ਕਈ ਵਾਰੀ ਆਪਾਂ ਜਿਵੇਂ ਹੁਣ ਤਿਆਰੀ ਕਰਨੀ ਹੈ ਇਹਦੀ, ਹੈ ਨਾ, ਪਲਾਂਟ ਦੀ ਕਟਿੰਗ ਕਰਨੀ ਹੈ, ਉਹ ਤਾਂ ਕੋਈ ਵੀ ਚੀਜ਼ ਹੈ ਉਹਦੇ ਵਾਸਤੇ ਤਾਂ ਚਲੋ ਆਪਾਂ ਟਾਈਮ ਵਿੱਚ ਕੱਢਣਾ ਹੀ ਆ।
ਜੀ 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 ਜੀ। ਉਹਦੇ ਬਾਅਦ ਉਹ ਤਾਂ ਛੁੱਟੀ ਵਾਲੇ ਦਿਨ ਬੰਦਾ ਕਰ ਲੈਂਦਾ ਨਾ।
ਹਾਂ, ਸ਼ਨੀਵਾਰ ਐਤਵਾਰ ਹੋ ਗਿਆ, ਐਤਵਾਰ ਵੀ ਬਹੁਤ ਹੈ ਜੀ।
ਜੀ ਜੀ। ਆਜੋ ਹੁਣ ਤੁਹਾਨੂੰ ਵੀਰੇ, ਕਿੰਨੇ ਤੁਹਾਡੇ ਬੂਟੇ ਲਾਏ ਆ? ਪਹਿਲਾਂ ਟਰਾਇਲ ਤੇ ਕਿੰਨੇ ਲਾਏ ਸੀ ਤੁਸੀਂ?
ਪਹਿਲਾਂ ਜੀ ਆਪਾਂ 100 ਬੂਟਾ ਲਾਇਆ ਸੀਗਾ ਟਰਾਇਲ 'ਤੇ।
100 ਲਾਇਆ ਸੀ, ਤੇ ਹੁਣ ਕਿੰਨਾ ਲੱਗਿਆ?
ਹਾਂਜੀ, ਹੁਣ ਇਸ ਟਾਈਮ ਆਪਣੇ ਕੋਲ 1600 ਪਲੱਸ ਬੂਟਾ ਲੱਗਿਆ ਹੈ ਜੀ ਡਰੈਗਨ ਦਾ।
1600 ਪਲੱਸ ਬੂਟਾ, ਠੀਕ ਆ, ਡਰੈਗਨ ਦਾ।
ਅਤੇ ਆਪਣੇ ਬਾਕੀ ਆਪਣੇ ਡਰੈਗਨ ਦਾ ਆਪਾਂ ਲਾ ਵੀ ਰਹੇ ਹਾਂ ਅੱਗੇ 400 ਬੂਟਾ ਆਪਾਂ ਨੇ ਪਲਾਂਟੇਸ਼ਨ ਹੋਰ ਕਰਤੀ ਜੀ ਇਸ ਵਾਰ।
ਠੀਕ ਹੈ ਜੀ, ਠੀਕ ਆ ਵੀਰੇ।
ਹਾਂ,
ਲਓ ਜੀ, ਤੇ ਇਹ ਬਈ ਕਿੰਨੀ ਤੁਹਾਡੇ ਕਿੰਨੀ ਜ਼ਮੀਨ 'ਚ ਲੱਗਿਆ ਹੋਇਆ ਹੈ?
ਇਹ ਜੀ ਆਪਣਾ ਜਿਹੜਾ ਹੈਗਾ ਸਾਰਾ ਹੀ 7 ਤੋਂ 8, 7.5 ਕਨਾਲਾ ਜਗ੍ਹਾ ਜੀ ਸਾਰੀ। ਹਾਂ, ਜਿਹਦੇ ਵਿੱਚ ਹਜੇ ਆਪਾਂ ਨੇ ਡਰੈਗਨ ਆ ਜਿਹੜਾ ਉਹ 4.5 ਕਨਾਲ ਚ ਲਾਇਆ ਹੋਇਆ ਜੀ।
7.5 ਕਨਾਲ ਜਗ੍ਹਾ 'ਚ ਜੀ। 4, 4.5 ਕਨਾਲ, 4.5 ਕਨਾਲ ਦੇ ਵਿੱਚ ਡਰੈਗਨ ਲੱਗਿਆ।
ਹਾਂਜੀ, 4.5 ਕਨਾਲ ਦੇ ਵਿੱਚ।
ਠੀਕ ਆ।
ਹਾਂਜੀ,
ਵੀ ਜੇ ਕਿਸੇ ਨੇ ਸ਼ੁਰੂ ਹੀ ਕਰਨਾ ਹਜੇ ਵੀ, ਉਹ ਕਿੰਨੇ ਕੁ ਟਾਈਮ, ਕਿੰਨੇ ਕੁ ਦੇ ਵਿੱਚ ਸ਼ੁਰੂ ਕਰੇ ਵੀ ਕਿਹੜਾ?
ਦੇਖੋ ਜੀ, ਜੇ ਤਾਂ ਤੁਹਾਡੇ ਕੋਲ ਮੈਨ ਪਾਵਰ ਜ਼ਿਆਦਾ ਹੈ, ਤੁਸੀਂ ਅੱਧਾ ਏਕੜ, ਏਕੜ ਵੀ ਲਾ ਸਕਦੇ ਹੋ, ਹੈ ਨਾ।
ਜੀ ਜੀ।
ਪਰ ਇਹ ਆ ਵੀ ਪਹਿਲਾਂ ਤੁਸੀਂ ਨੌਲੇਜ ਲਓ ਇਹਦੇ ਬਾਰੇ, ਹੈ ਨਾ।
ਇਹਦੇ ਬਾਰੇ ਨੌਲੇਜ ਲਓ।
ਜੇ ਤੁਸੀਂ ਮੇਰੇ ਹਿਸਾਬ ਦੇ ਨਾਲ ਤਾਂ ਜਿਹੜੇ ਬੰਦੇ ਨੇ ਸ਼ੁਰੂ ਕਰਨਾ, ਇਹ ਆਪਣਾ ਟਰੈਲਿਸ ਆ ਜੀ।
ਜੀ ਜੀ
ਪਹਿਲਾਂ ਜੀ ਉਹ ਦੂਜੇ ਲੋਟ ਨਾ ਰਿੰਗ 'ਤੇ ਜਿਹੜਾ ਲੱਗਦਾ ਨਾ, ਉਹ ਸਟਾਰਟ ਕਰੇ ਜੀ ਬੰਦਾ।
ਜੀ। ਠੀਕ ਆ।
ਜੇ ਉਹ ਕਰੂਗਾ ਤਾਂ 50 ਕੁ ਪੋਲ ਤੋਂ ਪਹਿਲਾਂ ਸਟਾਰਟਿੰਗ ਕਰਕੇ ਦੇਖੇ ਜੀ, ਕਿਉਂਕਿ ਉਹਦੇ ਵਿੱਚ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕੀ ਕੁਛ ਹੈ ਕੀ ਨਹੀਂ।
ਜੀ। ਠੀਕ ਆ। ਵੀ ਕੇਰਾਂ ਜੇ ਬਈ ਕੱਲ੍ਹ ਨੂੰ ਜੇ ਕੋਈ ਉਹ ਬਈ ਫਸਲ ਰੱਬ ਨਾ ਕਰੇ ਕੁਛ ਹੋ ਜਾਂਦਾ ਤਾਂ ਵੀ ਬੰਦੇ ਨੂੰ ਐਂ ਨਾ ਲੱਗੇ ਵੀ ਯਾਰ ਉਹ ਹਨਾ।
ਹਾਂਜੀ ਹਾਂਜੀ ਹਾਂ, ਇਹ ਨਾ ਲੱਗੇ, ਕਿਉਂਕਿ ਜਿਹੜਾ ਬੰਦਾ ਨਾ ਕਣਕ ਝੋਨੇ ਦੀ ਖੇਤੀ ਕਰਦਾ, ਉਹ ਲਗਾ ਸਕਦਾ ਜੀ ਨਾਲ ਇਹਦੇ।
ਜੀ ਜੀ ਵੀਰੇ। ਅੱਛਾ,
50 ਕੁ ਪਿੱਲਰ ਪਾਲਣੇ ਕੋਈ ਬੜੀ ਗੱਲ ਨਹੀਂ ਹੈਗੀ।
ਠੀਕ ਆ
50 ਕੁ ਪਿੱਲਰਾਂ ਨੂੰ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ ਇਹਨੂੰ।
ਜੀ।
ਓਕੇ, ਕਿੰਨੇ ਕੁ ਟਾਈਮ ਦੇ ਵਿੱਚ ਮੰਨ ਕੇ 50 ਕੁ ਪਿੱਲਰ ਲਾ ਲਏ, ਕਿੰਨੇ ਕੁ ਟਾਈਮ ਦੇ ਵਿੱਚ ਫਲ ਹੋ ਜਾਂਦਾ?
ਬਾਈ ਜੀ 1.5 ਸਾਲ ਦੇ ਵਿੱਚ ਇਹ ਫਰੂਟ ਦੇਣਾ ਸ਼ੁਰੂ ਕਰ ਦਿੰਦਾ।
1.5 ਸਾਲ ਦੇ ਵਿੱਚ ਕਰ ਦਿੰਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਡੀ ਗੌਰ ਤੇ ਹੈ ਜੀ, ਸੰਭਾਲ ਤੇ ਆ, ਜੇ ਤੁਸੀਂ ਸੰਭਾਲ ਸਹੀ ਤਰੀਕੇ ਨਾਲ ਕਰੋਗੇ।
ਠੀਕ ਆ ਜੀ।
ਹੁਣ ਆਪਣਾ ਜਿਹੜਾ ਇਹਦੇ ਵਿੱਚ ਜ਼ਿਆਦਾਤਰ ਬੂਟੇ ਆਪਣੇ 1.5 ਸਾਲ ਦੀ ਹੋਆ, ਗਰੋਥ ਤੁਸੀਂ ਚੈੱਕ ਕਰ ਸਕਦੇ ਆ।
1.5 ਸਾਲ ਦੀ ਗਰੋਥ ਦੇਖੋ ਵੀਰੇ।
ਆਹ ਫਰੂਟ ਸਾਈਜ਼ ਤੁਹਾਡੇ ਸਾਹਮਣੇ ਆ।
ਲਓ ਜੀ। ਓਕੇ, ਇਹ ਰੈੱਡ ਆ?
ਇਹ ਰੈੱਡ ਹੈ ਜੀ।
ਠੀਕ ਆ। ਆ ਫਰੂਟ ਸਾਈਜ਼ ਚੈੱਕ ਕਰੋ ਰੈੱਡ ਦਾ।
ਆਹ ਦੇਖੋ ਇੱਧਰ ਨੂੰ, ਆਹ ਦੇਖੋ ਜੀ, ਆਹ ਚੀਜ਼,
ਇਧਰਲੇ ਪਾਸੇ ਦਿਖਾ ਦੇ ਮੈਂ। ਠੀਕ ਆ।
ਇਹ ਫਰੂਟ 500 ਗ੍ਰਾਮ ਤੋਂ ਉੱਪਰ ਹੋਊਗਾ ਜੀ।
ਓਕੇ, ਤੇ ਡਰੈਗਨਾਂ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਮੰਨ ਕੇ ਫਲਾਂ ਦੀ ਫਸਲ ਤੁਸੀਂ ਕਰ ਰਹੇ ਹੋ?
ਆਪਾਂ ਨਾਲ ਜੀ ਇਹਨਾਂ ਦੇ ਕਿੰਨੂ ਆ ਆਪਣੇ, ਪਪੀਤਾ ਲਗਾਇਆ ਸੀਗਾ ਜੀ, ਪਿਛਲੇ ਸਾਲ ਵੀ ਲਗਾਇਆ ਸੀਗਾ ਆਪਾਂ, ਤੇ ਨਾਲ ਆਪਣੇ ਮਸੰਮੀ ਆ ਜੀ।
ਠੀਕ ਹੈ ਜੀ। ਜੀ ਜੀ ਵੀਰੇ। ਠੀਕ ਹੈ ਜੀ। ਅੱਛਾ, ਇੰਨੀਆਂ ਫਸਲਾਂ ਕਰ ਰਹੇ ਹੋ ਨਾਲ।
ਪਪੀਤੇ ਦੇ ਤਾਂ ਜੀ ਆਪਾਂ ਪਿਛਲੇ ਸਾਲ ਫਰੂਟਿੰਗ ਪੂਰੀ ਲੈ ਵੀ ਲਈ।
ਓਕੇ, ਪਪੀਤੇ ਦੇ ਫਰੂਟ ਉਧਰ ਆ, ਉਹ ਵੀ ਦਿਖਾਵਾਂਗੇ ਤੁਹਾਨੂੰ।
ਹਾਂ, ਹੁਣ ਆਪਾਂ ਨੇ ਵਿੱਚ ਨਵੇਂ ਲਗਾਏ ਆ। ਹਾਂਜੀ ਹਾਂ।
ਜੀ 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 ਜੀ। ਇਹ ਵੀਰੇ ਪਾਣੀ ਹੁਣ ਜਿਵੇਂ ਪਾਣੀ ਲੱਗਿਆ ਹੋਇਆ ਨਾ ਤੁਹਾਡਾ, ਪਾਣੀ ਕਿੰਨੇ ਕੁ ਦਿਨਾਂ ਬਾਅਦ ਇਹਨਾਂ ਨੂੰ ਕਰਨਾ ਲਾਉਣਾ ਪੈਂਦਾ?
ਪਾਣੀ ਦਾ ਜੀ ਇੱਦਾਂ ਜੀ ਮੌਸਮ ਦੇ ਹਿਸਾਬ ਨਾਲ ਆ।
ਜੀ
ਜੇ ਗਰਮੀ ਜ਼ਿਆਦਾ ਪੈ ਰਹੀ ਹੈ ਜੀ, ਫਿਰ ਤਾਂ ਆਪਾਂ 4 ਤੋਂ 5 ਦਿਨ ਬਾਅਦ ਵੀ ਲਗਾ ਸਕਦੇ ਹਾਂ।
ਜੀ ਜੀ।
ਠੀਕ ਹੈ ਜੀ, ਨਹੀਂ ਤਾਂ ਵੈਸੇ 10 ਤੋਂ 12 ਦਿਨ ਦੇ ਵਿੱਚ ਇੱਕ ਵਾਰੀ ਪਾਣੀ ਲਾ ਦਿਓ, ਬਹੁਤ ਆ।
ਓਕੇ, 10 ਤੋਂ 12 ਦਿਨ ਦੇ ਵਿੱਚ ਇੱਕ ਵਾਰ ਪਾਣੀ ਲਾਇਆ ਬਹੁਤ ਆ। ਠੀਕ ਆ
ਹਾਂਜੀ ਹਾਂ, ਜਿਵੇਂ ਨਾਰਮਲੀ ਮੌਸਮ ਆ।
ਜੀ।
ਅਤੇ ਬਾਕੀ ਇਹ ਆ ਵੀ ਹੁਣ ਅਸੀਂ ਇਹਦੇ ਵਿੱਚ ਡਰਿਪ ਸਿਸਟਮ ਦਾ ਸਾਡੀ ਅਪਲਾਈ ਕੀਤਾ ਹੋਇਆ ਜੀ, ਅਤੇ ਡਰਿਪ ਸਿਸਟਮ ਕਰਾਂਗੇ ਇਹਦੇ ਵਿੱਚ ਹੁਣ ਆਪਾਂ।
ਠੀਕ ਹੈ ਜੀ। ਬਈ ਡਰਿਪ ਸਿਸਟਮ ਦੇ ਨਾਲ ਬਈ ਜਿੰਨਾ ਪਾਣੀ ਚਾਹੀਦਾ ਉਨਾ ਦਿੱਤਾ ਜਾਂਦਾ ਨਾ।
ਹਾਂਜੀ ਹਾਂ, ਡਰਿਪ ਸਿਸਟਮ ਨਾਲ ਜੀ ਛੇਵਾਂ ਹਿੱਸਾ ਪਾਣੀ ਲੱਗਦਾ ਜੀ, ਜਿਹੜਾ ਖੁੱਲ੍ਹੇ ਪਾਣੀ ਨਾਲੋਂ।
ਜੀ ਵੀਰੇ। ਜੀ ਜੀ। ਲਓ ਜੀ, ਆ ਜਾਓ ਹੁਣ ਤੁਹਾਨੂੰ ਦਿਖਾਉਣੇ ਆ ਅੱਗੇ। ਕਿੰਨੂਆਂ ਦੇ ਬਾਈ ਹੋਰਾਂ ਦੇ ਲਾਏ ਹੋਏ ਆ, ਮਸੰਮੀਆਂ ਲਾਈਆਂ ਹੋਈਆਂ। ਸਭ ਤੋਂ ਵੱਡੀ ਗੱਲ ਤਾਂ ਇਹ ਆ ਬਈ ਬਾਈ ਹੋਰੀਂ ਕਹਿੰਦੇ ਵੀ ਅੱਜ ਤੱਕ ਅਸੀਂ ਕੋਈ ਮੰਡੀ ਨਹੀਂ ਕੀਤੀ ਹੈ ਨਾ ਵੀਰੇ, ਵੀ ਇਹ ਇਦਾਂ ਹੀ ਦੁਕਾਨਦਾਰਾਂ ਨੂੰ ਵੀ ਸਿੱਧਾ ਸੇਲ ਹੋ ਜਾਂਦਾ।
ਹਾਂਜੀ, ਮੰਡੀ ਨਹੀਂ ਕੀਤੀ ਆਪਾਂ ਜੀ। ਦੁਕਾਨਦਾਰਾਂ ਨੂੰ ਕਰ ਦਈਦਾ ਜਾਂ ਸਾਡੇ ਕੋਲ ਜੀ ਲੋਕਲ ਕਸਟਮਰ ਬਹੁਤ ਨੇ।
ਓਕੇ,
ਹਾਂ, ਸਾਡੇ ਬਾਗ ਤੋਂ ਵੀ ਆ ਕੇ ਲੈ ਜਾਂਦੇ ਆ ਜੀ ਕਸਟਮਰ, ਅਤੇ ਅਸੀਂ ਖੁਦ ਵੀ ਸਪਲਾਈ ਦੇ ਦਿੰਦੇ ਹਾਂ।
ਠੀਕ ਹੈ ਜੀ। ਲਓ ਜੀ, ਕਿਉਂਕਿ ਇੱਥੋਂ ਤਾਂ ਐਂ ਹੁੰਦਾ ਨਾ ਬਈ ਬਾਜ਼ਾਰ ਦੇ ਵਿੱਚੋਂ ਆਪਾਂ ਚੀਜ਼ ਲੈਂਦੇ ਹਾਂ, ਉਹਦਾ ਤਾਂ ਸ਼ੱਕ ਹੁੰਦਾ ਵੀ ਯਾਰ ਕੋਈ ਕਈ ਵਾਰ ਦਵਾਈ ਦਵੂਈ ਲਾ ਕੇ ਕੀਤਾ ਹੁੰਦਾ।
ਹਾਂਜੀ ਹਾਂਜੀ ਹਾਂ, ਉਹ ਤਾਂ ਹੈ ਜੀ।
ਇਹ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ ਨੈਚੁਰਲ ਆ, ਹੈ ਨਾ ਜੀ?
ਹਾਂਜੀ ਹਾਂ, ਇੱਕ ਚੀਜ਼ ਜਿਹੜੀ ਫਰੈਸ਼ ਨਹੀਂ ਨਾ ਮਿਲਦੀ ਜੀ।
ਜੀ ਜੀ, ਫਰੈਸ਼ ਨਹੀਂ ਮਿਲਦੀ, ਸਹੀ ਗੱਲ ਹੈ।
ਹਾਂ, ਆਪਣੇ ਕੋਲ ਫਰੈਸ਼ ਆ।
ਕੀ ਪਤਾ ਕਿੰਨੇ ਕਿੰਨੇ ਟਾਈਮ ਪੁਰਾਣੇ ਪਏ ਹੁੰਦੇ ਨਾ।
ਹਾਂਜੀ ਹਾਂ।
ਬਾਕੀ ਇੱਕ ਗੱਲ ਮੈਨੂੰ ਹੋਰ ਦੱਸਿਓ ਵੀਰੇ ਬਈ ਇਹਦੇ ਵਿੱਚ ਨਾ ਤੁਸੀਂ ਦੱਸਦੇ ਸੀਗੇ ਹੁਣ ਬਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਵੇਂ ਕਿ ਬੂਟੇ ਨੂੰ ਪੈ ਜਾਂਦੀਆਂ, ਕੋਈ ਸੁੰਡੀ ਪੈ ਜਾਂਦੀ ਆ ਜਾਂ ਕਿਸੇ ਤਰ੍ਹਾਂ ਦੀਆਂ ਵੀ ਪੈ ਜਾਂਦੀਆਂ, ਉਹਨਾਂ ਨੂੰ ਵੀ ਹੱਲ ਕਰਨ ਦਾ ਤਰੀਕਾ ਤੇ ਕੀ ਸਿਸਟਮ ਆ, ਕਿਵੇਂ ਸੰਭਾਲ ਕਰਨੀ ਪੈਂਦੀ?
ਹਾਂਜੀ ਹਾਂਜੀ। ਮੇਨ ਤਾਂ ਜੀ ਇਹਨੂੰ ਫੰਗੀਸਾਈਡ ਪੈਂਦੀ ਹੈ ਜੀ।
ਓਕੇ, ਜਿਹੜੀ ਜ਼ਿਆਦਾ ਪੈਂਦੀ ਆ।
ਹਾਂਜੀ ਹਾਂ, ਫੰਗਸ ਲੱਗਦੀ ਹੈ ਜੀ ਇਹਨੂੰ।
ਜੀ ਵੀਰੇ।
ਫੰਗਸ ਤੋਂ ਰੋਕਥਾਮ ਇੱਕ ਤਾਂ ਜੀ ਜਿਹੜਾ ਇਹਨੂੰ ਪਾਣੀ ਹੈ ਇਹਦੀ ਜੜ੍ਹ 'ਚ ਨਾ ਬਾਹਲਾ ਲੱਗੇ ਜੀ, ਦੂਰ ਤੋਂ ਹੀ ਇਹਨੂੰ ਸਲਾਬ ਦਿਓ ਆਪਣੇ।
ਓਕੇ, ਮੰਨ ਕੇ ਜਿਵੇਂ ਆਹ ਦਿੱਤੀ ਹੋਈ ਬਈ ਆਹ ਉੱਚਾ ਕਰ ਦੋ ਨਾ ਥੋੜ੍ਹਾ ਜਿਹਾ।
ਹਾਂਜੀ ਹਾਂ, ਇਹ ਨਵੀਂ ਪਲਾਂਟੇਸ਼ਨ ਆਪਣੀ। ਆ ਦੇਖੋ ਹੁਣ ਇਹ ਆਪਣੀ ਪਲਾਂਟੇਸ਼ਨ ਆ, ਇਹ ਨਿਕਲ ਰਹੀ ਹੈ।
ਠੀਕ ਆ।
ਹਾਂ, ਇਹ ਆਪਾਂ ਨੂੰ ਅਗਲੇ ਸਾਲ ਫਰੂਟ ਦੇ ਸਕਦੀ ਹੈ ਜੀ ਪ੍ਰੋਪਰਲੀ।
ਓਕੇ,
ਹਾਂ, ਆਹ ਦੇਖੋ ਇਹਦੀ ਗਰੋਥ ਤੁਸੀਂ ਚੈੱਕ ਕਰ ਸਕਦੇ ਆ।
ਇੱਕ ਤਾਂ ਮੇਨ ਬਈ ਜੜ ਤੱਕ ਪਾਣੀ ਜੇ ਸਿੱਧਾ ਨਾ ਜਾਵੇ ਨਾ।
ਉੱਪਰ ਗਰੋਥ ਹੈਗੀ ਹੈ ਪੂਰੀ।
ਕੱਲੀ ਵੀ ਸਲਾਹ ਵੀ ਦਿੱਤੀ ਜਾਵੇ।
ਹਾਂਜੀ ਹਾਂ,
ਹੂੰ ਜੀ। ਅੱਛਾ, ਉਹਦੇ ਕਾਰਨ ਹੀ ਲੱਗਦੀ ਹੈ, ਪਾਣੀ ਦੇਣ ਕਾਰਨ ਹੀ ਫੰਗਸ ਦੀ ਪ੍ਰੋਬਲਮ ਆਉਂਦੀ ਹੈ?
ਪਾਣੀ ਦੇਣ ਕਰਕੇ, ਮੌਸਮ ਜੀ, ਮੌਸਮ ਤੇ ਵੀ ਬਹੁਤ ਡਿਪੈਂਡ ਕਰਦਾ।
ਜੀ ਵੀਰੇ।
ਜਿੱਦਾਂ ਜ਼ਿਆਦਾ ਸਰਦੀ ਆ, ਉਹ ਵੀ ਖਰਾਬ ਕਰਦੀ ਹੈ ਜੀ ਇਹਨੂੰ।
ਜੀ। ਠੀਕ ਆ। ਆ ਪਪੀਤਾ ਆ ਗਿਆ ਵੀਰੇ?
ਹਾਂ, ਸਰਦੀ ਤੋਂ ਬਚੋ। ਇਹ ਪਪੀਤਾ ਆ ਗਿਆ ਜੀ ਆਪਣਾ।
ਆ ਪਪੀਤਾ ਦਿਖਾ ਦਿਓ ਬਈ ਨੇੜੇ ਕਰਕੇ।
ਇਹ ਰੈੱਡ ਲੇਡੀ 786 ਕਿਸਮ ਆ ਜੀ ਪਪੀਤੇ ਦੀ।
ਓਕੇ ਜੀ।
ਆਹ ਸਾਰਾ ਆਪਣੇ ਲੱਗਿਆ ਹੋਇਆ।
ਠੀਕ ਹੈ ਵੀਰੇ। ਲਓ ਜੀ, ਚੈੱਕ ਕਰੋ ਬਾਈ, ਬਹੁਤ ਸੋਹਣਾ।
ਇਹ ਪਿਛਲੇ ਸਾਲ ਆਪਣੇ ਪਪੀਤਾ ਸਾਰੇ ਦੇ ਵਿੱਚ ਸੀਗਾ, ਐਤਕੀ ਥੋੜ੍ਹਾ ਜਿਹਾ ਇਹ ਸੀਗਾ ਵੀ ਅਸੀਂ ਵਿੱਚੋਂ ਪਪੀਤਾ ਕੱਢਿਆ ਵੀ ਆ।
ਜੀ ਵੀਰੇ। ਓਕੇ।
ਹਾਂ, ਕਿਉਂਕਿ ਕਿੰਨੂ ਇੱਕ ਵਾਰੀ ਗਰੋਥ ਕਰ ਜਾਵੇ, ਫਿਰ ਜਿਹੜੀ ਪਲਾਂਟੇਸ਼ਨ ਘੱਟ ਆ ਉਹ ਆਪਾਂ ਪੂਰੀ ਕਰ ਲੈਣੀ ਆ ਫਿਰ।
ਜੀ ਵੀਰੇ। ਠੀਕ ਆ। ਜਦੋਂ ਸ਼ੁਰੂ ਕੀਤਾ ਸੀ ਪਹਿਲਾਂ ਇਕੱਲੇ ਡਰੈਗਨ ਹੀ ਸੀਗੇ ਇਹਦੇ ਚ?
ਨਹੀਂ, ਮੇਰੇ ਦਿਮਾਗ 'ਚ ਪਹਿਲਾਂ ਹੀ ਇਹ ਸੀਗਾ ਵੀ ਆਪਾਂ ਨੇ ਵਿੱਚ ਕੋਈ ਹੋਰ ਕ੍ਰੌਪ ਨਹੀਂ ਲੈਣੀ ਹੈਗੀ ਇਹਦੇ ਵਿੱਚ।
ਓਕੇ। ਹੂੰ। ਓਕੇ।
ਹਾਂ, ਵੀ ਆਪਾਂ ਇਹ ਨਹੀਂ ਹੈਗਾ ਵੀ ਹਾਂ ਵਿੱਚ ਇਹਦੇ ਕਣਕ ਬੀਜਾਂਗੇ ਜਾਂ ਸਰੋਂ ਲਵਾਂਗੇ, ਮੱਕੀ ਲਵਾਂਗੇ, ਉਹ ਚੀਜ਼ ਨਹੀਂ ਸੀ ਕਰਨੀ ਮੈਂ।
ਹੂੰ। ਠੀਕ ਆ। ਓਕੇ।
ਮੈਂ ਨਾਲ ਦੀ ਨਾਲ ਇਹਦੇ 'ਚ ਪਲਾਂਟੇਸ਼ਨ ਕਿੰਨੂ ਦੀ ਕਰਤੀ ਸੀਗੀ ਅਤੇ ਨਾਲ ਹੀ ਪਪੀਤਾ।
ਜੀ ਵੀਰੇ। ਨਾਲ ਹੀ ਪਪੀਤਾ, ਠੀਕ ਆ। ਤੇ ਹੁਣ ਜਿਵੇਂ ਮੰਨ ਕੇ ਚੱਲੋ ਵੀ ਜਿਹੜੇ ਬੰਦੇ ਨੂੰ ਤਾਂ ਇੰਟਰਸਟ ਹੈਗਾ ਉਹ।
ਹੁਣ ਆਪਣੇ 1.5 ਸਾਲ ਦਾ ਬੂਟਾ ਹੈ
ਜੀ ਵੀਰੇ। 1.5 ਸਾਲ ਦਾ ਕਿੰਨੂ ਦਾ, ਕਿੰਨੂ ਦਿਖਾ ਦਿਓ ਬਈ ਨੇੜੇ ਕਰ।
ਕਿੰਨੂ। ਇਹਨੂੰ ਆਪਾਂ ਝਾੜਤੇ ਸੀਗੇ, ਜਿਹੜਾ ਫਰੂਟ ਆਇਆ ਸੀਗਾ, ਕੁਛ ਕੁ ਦਾਣੇ ਫਿਰ ਵੀ ਰਹਿ ਜਾਂਦੇ ਆ, ਉਹ ਚੀਜ਼ ਆ।
ਜੀ ਵੀਰੇ। ਜੀ। ਓਕੇ।
ਆਹ ਦੇਖੋ, ਤੁਹਾਨੂੰ ਅੱਗੇ ਦਿਖਾਉਣਾ ਮੈਂ।
ਲਓ ਜੀ।
ਆਹ ਦੇਖੋ, ਚੈੱਕ ਕਰੋ
ਲਓ ਜੀ, ਚੈੱਕ ਕਰੋ ਬਾਈ। ਠੀਕ। ਮੰਨ ਕੇ ਚਲੋ ਇਹ ਬਹੁਤ ਸੋਹਣਾ ਬਿਜ਼ਨਸ ਹੈ ਨਾ ਵੀਰੇ ਇੱਕ, ਵੀ ਜੇ ਕਿਸੇ ਬੰਦੇ ਨੇ ਕਰਨਾ ਵਾ।
ਪਪੀਤਾ ਤਾਂ। ਹਾਂਜੀ, ਬਹੁਤ ਵਧੀਆ ਜੀ। ਦੇਖੋ, ਦੁਨੀਆ ਬਾਹਰ ਨੂੰ ਭੱਜੀ ਜਾ ਰਹੀ ਆ, ਹਨਾ।
ਠੀਕ ਆ, ਹਾਂਜੀ ਬਾਈ, ਇਹ ਤਾਂ ਗੱਲ ਹੈ।
ਤੁਸੀਂ 20-25 ਲੱਖ ਰੁਪਇਆ ਲਾ ਰਹੇ ਹੋ, ਉਸ ਤੋਂ ਬਾਅਦ ਵੀ ਤੁਸੀਂ ਸਟੈਂਡ ਨਹੀਂ ਕਰਦੇ ਉੱਥੇ ਜਾ ਕੇ, ਹਨਾ, ਕੰਮ ਵੀ ਨਹੀਂ ਮਿਲਦਾ, ਔਰ ਉਹ ਤੋਂ ਬਾਅਦ ਵੀ ਤੁਸੀਂ 25 ਲੱਖ ਤੁਸੀਂ ਕਿੱਥੇ ਵਾਪਸ ਕਰ ਦੋਗੇ?
ਜੀ। ਨਹੀਂ ਕਰਦੇ ਵੀਰੇ, ਕੰਮ ਵੀ ਨਹੀਂ ਮਿਲਦਾ ਉੱਥੇ। ਸਹੀ ਗੱਲ ਆ।
ਜੇ ਤੁਸੀਂ 5-4 ਲੱਖ ਰੁਪਇਆ ਲਾ ਕੇ ਉਰੇ ਕੁਛ ਸ਼ੁਰੂ ਕਰ ਲਓਗੇ, ਕੀ ਮਾੜਾ?
ਜੀ। ਇਹ ਹੁਣ ਜਿਵੇਂ ਪੰਜ ਕਿੰਨਾ ਕੁ ਰੁਪਈਏ ਕਿੰਨੇ ਕੁ ਲੱਗ ਜਾਂਦੇ, ਜਿਵੇਂ ਨਵੇਂ ਬੰਦੇ ਨੇ ਜਮਾਂ ਸ਼ੁਰੂ ਤੋਂ ਸ਼ੁਰੂ ਕਰਨਾ, ਇੱਕ ਟਰਾਇਲ ਹੀ ਲਾਉਣਾ ਮੰਨ ਕੇ ਚਲੋ, ਉਹਦੇ ਤੇ ਕਿੰਨਾ ਇਨਵੈਸਟ ਕਰਨਾ ਪੈਂਦਾ?
ਜੇ ਤੁਸੀਂ 100 ਬੂਟੇ ਦਾ ਸ਼ੁਰੂ ਕਰਨਾ ਜੀ, 100 ਬੂਟੇ 'ਤੇ ਤੁਹਾਡਾ 7 ਤੋਂ 8 ਹਜ਼ਾਰ ਰੁਪਏ ਦੇ ਪਲਾਂਟ ਆਉਣਗੇ ਜੀ।
ਜੀ। ਜੀ।
ਠੀਕ ਹੈ ਜੀ। ਬਾਕੀ ਜਿਹੜਾ ਪਿੱਲਰ ਤੇ ਚੱਕਰੀ ਦਾ ਜੀ, 700 ਰੁਪਏ ਦਾ, 700 ਤੋਂ 800 ਰੁਪਏ ਦਾ ਸੈੱਟ ਪੈਂਦਾ ਜੀ।
ਜੀ। ਓਕੇ।
ਹਾਂ, 50,000 ਰੁਪਏ ਦੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ ਆਰਾਮ ਨਾਲ।
ਸਿਰਫ 50,000 ਚ?
ਹਾਂ, 50 ਤੋਂ 60,000 ਦੇ ਵਿੱਚ ਆਰਾਮ ਨਾਲ ਸਟਾਰਟ।
50 ਚ ਸਟਾਰਟ ਕਰਕੇ ਉਦੋਂ ਬਾਅਦ ਜਿੰਨਾ ਮਰਜ਼ੀ ਵਧਾ ਲਓ ਨਾ।
ਹਾਂ, ਉਸ ਤੋਂ ਅੱਗੇ ਜਿੰਨਾ ਮਰਜ਼ੀ। ਆ ਮਸੰਮੀ ਹੈ ਜੀ, ਆਪਾਂ ਨੇ ਮਸੰਮੀ ਤੋਂ ਫਲ ਲਿਆ ਐਤਕੀ।
ਠੀਕ ਆ ਵੀ ਇਹ ਓਕੇ, ਇਹ ਮਸੰਮੀ ਕਰ ਲਈ ਜੀ।
ਇਹਨੂੰ ਹੁਣ ਵੀ ਫਰੂਟ ਆ ਰਿਹਾ।
ਫਰੂਟ ਆ ਰਿਹਾ ਨਾਲ ਦੀ ਨਾਲ, ਲਾ ਤੇ ਉਹਦੇ ਨਾਲ ਫੇਰ ਆ ਗਿਆ ਨਾ, ਫੇਰ ਆ ਰਿਹਾ।
ਹਾਂ, ਹੁਣ ਫੇਰ ਆ ਰਿਹਾ ਨਾਲ ਦੀ।
ਬਹੁਤ ਸੋਹਣਾ। ਮੈਂ ਤੇ ਇੱਕ ਜਿਵੇਂ ਹੁਣ ਮੰਨ ਕੇ ਚੱਲੋ ਵੀ ਬੰਦੇ ਨੇ ਸਟਾਰਟ ਕਰਨਾ ਵਾ, ਤੇ ਇਹ ਬਈ ਬਾਅਦ ਦੇ ਵਿੱਚ ਬਈ ਵਧੀਆ ਇਨਕਮ ਵੀ ਦੇ ਦਿੰਦਾ ਵਾ?
ਹਾਂਜੀ, ਇਨਕਮ ਬਹੁਤ ਵਧੀਆ ਹੋ ਜਾਂਦੀ ਹੈ ਜੀ ਇਹਦੀ।
ਠੀਕ ਆ ਵੀਰੇ।
ਦੇਖੋ, ਮਾਰਕੀਟ ਰੇਟ ਆ ਜਿਹੜਾ ਹੁਣ ਇਸ ਟਾਈਮ 300 250 ਪਲੱਸ ਹੀ ਚੱਲ ਰਿਹਾ ਜੀ।
ਜੀ ਜੀ ਵੀਰੇ।
ਰਿਟੇਲ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ 350 ਵੀ ਸੇਲ ਹੋ ਰਿਹਾ।
350, ਠੀਕ ਆ
ਹਾਂਜੀ ਹਾਂ, ਜੇ ਅਗਲਾ ਤੁਹਾਡੇ, ਕਿਉਂਕਿ ਜਿੱਦਾਂ ਦੀ ਤੁਹਾਡੀ ਫਸਲ ਆ ਹੈ ਨਾ, ਜਿੱਦਾਂ ਦਾ ਤੁਹਾਡੇ ਕੋਲ ਕੁਆਲਿਟੀ ਆ, ਉਹ ਚੀਜ਼ ਆ ਜੀ।
ਜੀ। ਜੀ ਵੀ ਜੇ ਬੰਦਾ, ਮੁੱਕ ਦੀ ਗੱਲ ਇਹ ਕਰੀਏ ਵੀ ਜੇ ਬੰਦਾ ਧਿਆਨ ਦਊਗਾ ਤਾਂ ਘਾਟਾ ਨਹੀਂ ਪੈਂਦਾ ਕੋਈ, ਹਨਾ?
ਨਹੀਂ, ਘਾਟਾ ਨਹੀਂ ਜੀ ਪੈਂਦਾ ਹੈਗਾ, ਘਾਟਾ ਕੋਈ ਨਹੀਂ ਪੈਂਦਾ ਹੈਗਾ।
ਜੀ, ਘਾਟਾ ਬਿਲਕੁਲ ਨਹੀਂ ਪੈਂਦਾ ਜੀ।
ਹੁਣ ਇਹ ਸਾਡੀਆਂ 1.5 ਕੁ ਸਾਲ ਦੀ ਮੌਸਮੀ ਹੋਈ ਨਹੀਂ ਹਜੇ, ਠੀਕ ਹੈ ਜੀ।
ਜੀ।
ਅਤੇ ਇਹ ਤੋਂ ਅਸੀਂ ਜ਼ਿਆਦਾ ਨਹੀਂ ਤਾਂ ਇੱਕ ਬੂਟੇ ਤੋਂ 3-3 ਕਿੱਲੋ ਮੌਸਮੀ ਪਹਿਲੇ ਸਾਲ ਹੀ ਲੈ ਲਈ, ਪਹਿਲੇ ਸਾਲ ਹੀ ਲੈ ਲਈ।
ਪਹਿਲੇ ਸਾਲ ਹੀ ਲੈ ਲਈ
ਵੈਸੇ ਸਾਨੂੰ ਕਹਿੰਦੇ ਵੀ ਫਰੂਟ ਆਉਣਾ ਨਹੀਂ ਇਹਨੂੰ, ਵੀ 3 ਸਾਲ ਤੋਂ ਬਾਅਦ ਆਉਂਦਾ।
ਜੀ। ਜੀ।
ਅਤੇ ਅਸੀਂ ਝਾੜਿਆ ਵੀ ਫਰੂਟ ਬਹੁਤ ਆ, ਪਰ ਫਿਰ ਵੀ 2-2 3-3 ਕਿੱਲੋ ਰਹਿ ਗਈ,
2-2 3-3 ਕਿਲੋ ਰਹਿ ਗਈ।
ਰਹਿ ਗਈ। 40 ਬੂਟੇ ਸੀਗੇ ਆਪਣੇ।
ਵਾਹ ਜੀ, ਬਹੁਤ ਸੋਹਣਾ ਫਲ ਵੀ ਬਹੁਤ ਸੋਹਣਾ ਦੇ ਰਹੀ ਹੈ ਨਾ ਵੀਰੇ।
ਹਾਂਜੀ ਹਾਂਜੀ
ਤੇ ਇੱਕ ਗੱਲ ਹੋਰ ਆ ਵੀ ਜਿਵੇਂ ਹੁਣ ਮੰਨ ਕੇ ਚਲੋ ਆਪਾਂ ਟਰਾਇਲ ਸ਼ੁਰੂ ਕਰਤਾ ਨਾ, ਟਰਾਇਲ ਸ਼ੁਰੂ ਕਰਤਾ ਤੇ ਕਿੰਨੇ ਟਾਈਮ ਨੂੰ ਮੰਨ ਕੇ ਚਲੋ ਉਹ ਬਈ ਫਲ ਦੇਣਾ ਸ਼ੁਰੂ ਕਰ ਦੂਵੇ?
ਹਾਂਜੀ।
ਕਿੰਨਾ ਟਾਈਮ ਹੈ ਕੇਰਾਂ ਸੰਭਾਲ ਕਰਨੀ ਪੈਣੀ ਅੱਖਾਂ ਮੀਚ ਕੇ ਵੀ ਹਾਂ ਇੰਨੇ ਟਾਈਮ ਬਾਅਦ ਹੋ ਜਾਊ?
ਦੇਖੋ ਜੀ, ਜਿਹੜਾ ਫਰੂਟ ਆਉਣਾ ਪਹਿਲੇ ਸਾਲ ਆਉਣਾ ਨਾ ਡਰੈਗਨ ਨੂੰ ਫਰੂਟ, ਡਰੈਗਨ ਨੂੰ ਪਹਿਲੇ ਸਾਲ ਤਾਂ ਥੋੜ੍ਹੀ ਸੰਭਾਲ 'ਤੇ ਆ, ਪਰ ਪਹਿਲੇ ਸਾਲ ਇੱਕ ਬੂਟਾ ਕਿੱਲੋ 2 ਕਿੱਲੋ ਫਲ ਦੇ ਜਾਂਦਾ, ਦੇ ਜਾਂਦਾ।
ਜੀ ਜੀ। ਕਿਲੋ 2 ਕਿਲੋ ਫਲ ਦੇ ਜੀ।
ਅਤੇ ਉਸ ਤੋਂ ਅਗਲੇ ਸਾਲ ਇਹਨੇ ਹੋਰ ਵਧਾ ਦੇਣਾ।
ਓਕੇ
ਉਸ ਤੋਂ ਅਗਲੇ ਸਾਲ ਤੁਸੀਂ ਵਪਾਰਕ ਤੌਰ 'ਤੇ ਜੇ ਚਾਹੋ ਤਾਂ ਉਸ ਲੈਵਲ 'ਤੇ ਆ ਜਾਂਦਾ।
ਓਕੇ।
ਠੀਕ ਹੈ ਜੀ, ਜਾਣੀ ਕਹਿਣ ਦਾ ਮਤਲਬ ਵੀ 2.5 ਸਾਲ ਦਾ ਬੂਟਾ ਤੁਹਾਡਾ ਵਪਾਰਕ ਤੌਰ 'ਤੇ ਆ ਜਾਂਦਾ ਹੈ।
ਫਿਰ 2.5 ਸਾਲ ਲਗਾਤਾਰ ਕਰਨਾ ਪੈਂਦਾ
2.5 ਸਾਲ ਤੋਂ ਬਾਅਦ ਜਿਹੜਾ 3.5 ਸਾਲ ਦੇ ਨੂੰ ਫਰੂਟ ਆਉਣਾ ਜੀ, ਉਹ ਪੀਕ ਹੋਊਗਾ ਜੀ।
ਜੀ।
ਉਸ ਤੋਂ ਫਰੂਟ ਘਟੂਗਾ ਨਹੀਂ, ਵਧੂਗਾ ਹੀ।
ਓਕੇ। ਅੱਛਾ,
ਹਾਂ, ਉਨਾ ਫਰੂਟ ਜਾਣੀ ਰਹੂਗਾ ਹੀ ਰਹੂਗਾ ਤੁਹਾਡਾ।
ਉਦੋਂ ਬਾਅਦ ਫਿਰ ਬੂਟੇ ਵੀ ਵਧਾ ਲਵੇ ਹਨਾ ਹੌਲੀ ਹੌਲੀ
ਹਾਂ, ਉਸ ਤੋਂ ਬਾਅਦ ਜਦੋਂ ਤੁਸੀਂ ਇੱਕ ਸਾਲ 50 ਬੂਟਿਆਂ ਦਾ ਕਰ ਲਿਆ ਕੰਸੈਪਟ, 50 ਬੂਟੇ ਮੈਂ ਤਾਂ ਕਹਿ, 50 ਪਿੱਲਰ ਮੈਂ ਤਾਂ ਕਹਿ ਰਿਹਾ ਵੀ ਤੁਹਾਨੂੰ ਪਤਾ ਲੱਗ ਜੂਗਾ।
ਜੀ। ਇੱਕ ਪਿੱਲਰ ਤੇ 2 ਬੂਟੇ ਲੱਗ ਜਾਂਦੇ, 4 ਵੀ 200 ਬੂਟਾ ਲੱਗ ਜਾਂਦਾ ਘੱਟੋ ਘੱਟ।
ਚਾਰ ਜੀ, ਵੀ ਤੁਹਾਨੂੰ ਪਤਾ 200 ਬੂਟਾ ਲੱਗ ਜਾਣਾ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦੇ ਵਿੱਚ ਵੀ ਬਿਮਾਰੀ ਲੱਗ ਰਹੀ ਹੈ, ਕਿੱਦਾਂ ਕੀ ਕੁਛ ਆ, ਹੈ ਨਾ, ਕੀ ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਮੁਸ਼ਕਲਾਂ ਹੋ ਸਕਦੀਆਂ।
ਹੂੰ ਜੀ।
ਜਦੋਂ ਤੁਸੀਂ 200 ਬੂਟਾ ਪਾਲ ਲਿਆ ਤਾਂ ਤੁਸੀਂ 2000 ਪਾਲ ਸਕਦੇ
ਪਾਲ ਸਕਦੇ ਇੱਕ ਸਾਲ ਜੇ 200 ਬੂਟੇ ਤੇ ਕੰਮ ਕਰ ਲਿਆ ਜੀ।
ਹੋ, ਕੰਮ ਕਰ ਲਿਆ ਤਾਂ ਤੁਸੀਂ 2000 ਬੂਟਾ ਆਰਾਮ ਨਾਲ ਕੱਢ ਸਕਦੇ ਹੋ, 2000 4000 ਜਿੰਨਾ ਮਰਜ਼ੀ ਕਰ ਲਓ, ਤੁਹਾਨੂੰ ਪਤਾ ਲੱਗ ਜਾਊਗਾ।
ਓਕੇ। ਲਓ ਜੀ ਬਈ ਪੰਜਾਬੀਓ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਬਹੁਤ ਸੋਹਣਾ ਕੰਸੈਪਟ ਆ, ਤੇ ਜੇ ਸ਼ੁਰੂ ਕਰਨਾ ਤਾਂ ਸ਼ੁਰੂ ਕਰ ਸਕਦੇ ਹੋ ਨਾ ਵੀਰੇ।
ਆਹ ਹੁਣ ਦੁਬਾਰਾ ਫਰੂਟਿੰਗ ਦੀ ਮੌਸਮੀ ਹੈ, ਦੁਬਾਰਾ ਫਰੂਟਿੰਗ ਦੀ ਮੌਸਮੀ ਹੈ।
ਜੀ ਕਿੱਦਾਂ ਵੀਰੇ? ਅੱਛਾ, ਦੁਬਾਰਾ ਫਰੂਟਿੰਗ ਦੀ ਮੌਸਮੀ। ਵਾਹ ਜੀ,
ਹਾਂਜੀ ਹਾਂ, ਪਹਿਲੀ ਨਹੀਂ ਦੂਜੀ ਫਰੂਟਿੰਗ ਦੀ ਮੌਸਮੀ ਹੈ।
ਬਸ ਹੁਣ ਸਿਆਲ ਦੇ ਵਿੱਚ ਫਲ ਦੇਣਾ ਸ਼ੁਰੂ ਕਰ ਦੂਗਾ ਇਹ
ਹਾਂਜੀ ਹਾਂ, ਅਸੀਂ ਵੈਸੇ ਫਲ ਘੱਟ ਲੈ ਰਹੇ ਹਾਂ ਵੀ ਫਿਰ ਉਸ ਤੋਂ ਬਾਅਦ ਇਹਨੇ ਮਾਰਚ ਦੇ ਵਿੱਚ ਫਿਰ ਫਲ ਦੇਣਾ ਜੀ, ਤਾਂ ਕਰਕੇ ਅਸੀਂ ਬਾਹਲਾ ਫਲ ਨਹੀਂ ਲੈ ਰਹੇ ਇਸ ਵਾਰ।
ਜੀ। ਠੀਕ ਆ, ਓਕੇ।
ਹਾਂ, ਕਿਉਂਕਿ ਮਾਰਚ ਦੇ ਵਿੱਚ ਵਧੀਆ ਫਲ ਦਊਗੀ ਜੀ ਫਿਰ ਇਹ।
ਲਓ ਜੀ, ਲਓ ਜੀ।
ਬਾਕੀ ਆਪਣੇ ਕੋਲ ਅਮਰੂਦ ਵੀ ਹੈਗੇ ਨੇ ਗਾਹਾਂ।
ਜੀ ਵੀਰੇ।
ਚੱਕੋ, ਇੱਧਰਲੇ ਪਾਸੇ ਦਿਖਾਉਣਾ ਤੁਹਾਨੂੰ ਮੈਂ।
ਵਿੱਚ ਗੇਂਦਾ ਵੀ ਲਾਇਆ ਸੀਗਾ ਆਪਾਂ।
ਅੱਛਾ, ਗੇਂਦੇ ਦੇ ਵੀ ਨਾਲ ਦੀ ਨਾਲ।
ਇਹ ਗੇਂਦਾ ਤਾਂ ਲਾਇਆ ਸੀਗਾ, ਇਹ ਨਾ ਇੱਕ ਤਰ੍ਹਾਂ ਦਾ ਫੰਗੀਸਾਈਡ ਦਾ ਕੰਮ ਕਰਦਾ। ਹਾਂ, ਸਾਰੇ ਫੰਗਸ ਤੋਂ ਬਚਾਉਂਦਾ, ਬਹੁਤ ਬਿਮਾਰੀਆਂ ਤੋਂ ਬਚਾਉਂਦਾ ਗੇਂਦਾ।
ਅੱਛਾ, ਇਹ ਫੰਗਸ ਤੋਂ ਬਚਾਉਂਦਾ। ਅੱਛਾ
ਹਾਂ, ਵਿੱਚ ਅਸੀਂ ਲਾਇਆ ਹੋਇਆ ਸੀਗਾ ਬੂਟਿਆਂ ਦੀ ਸੇਫਟੀ ਵਾਸਤੇ। ਉਹ ਇੱਕ ਵਾਰੀ ਅਸੀਂ ਲਾਇਆ ਸੀਗਾ, ਹੁਣ ਤਾਂ ਇਹ ਆਪਣੇ ਆਪ ਹੀ ਹੋਈ ਜਾਂਦਾ ਵਿੱਚ।
ਜੀ। ਲਓ ਜੀ, ਚੈੱਕ ਕਰੋ ਬਾਈ।
ਇਹ ਜਿੱਦਾਂ ਹੁਣ ਫੁੱਲ ਝੜ ਜਾਣਾ ਇਹਦਾ, ਆਹ ਚੀਜ਼ ਸੁੱਕ ਗਈ, ਹੁਣ ਗਾਂ ਨੂੰ ਉਰੇ ਪਲਾਂਟ ਹੀ ਪਲਾਂਟ ਆ ਜਾਣੇ ਆ।
ਜੀ ਜੀ। ਓਕੇ, ਲਓ ਜੀ, ਨਾਲ ਦੀ ਨਾਲ ਚੈੱਕ ਕਰੀ ਚੱਲੋ ਬਾਈ। ਅੱਗੇ ਵੀਰੇ ਹੋਰ ਵਧਾਉਣ ਦਾ ਪਲਾਨ ਹੈਗਾ ਅੱਗੇ?
ਹਾਂਜੀ ਹਾਂ, ਮਾਰਚ ਦੇ ਵਿੱਚ ਆਪਣੇ ਆਹ ਕਿੰਨੂ ਦੇ ਵਿਚਾਲੇ ਜੀ ਡਰੈਗਨ ਹੀ ਜਾਊਗਾ, ਕਿਉਂਕਿ ਪਪੀਤੇ ਨੇ ਫਲ ਦੇ ਦੇਣਾ ਆਪਾਂ ਨੂੰ।
ਜੀ ਜੀ। ਓਕੇ ਜੀ।
ਤੇ ਆਪਾਂ ਪੂਰਾ 1 ਏਕੜ ਆ, ਇਹ 1 ਏਕੜ ਤੋਂ ਥੋੜ੍ਹੀ ਜਗ੍ਹਾ ਘੱਟ ਹੋਊਗੀ, ਸਾਰਾ ਇਹ ਡਰੈਗਨ ਹੀ ਹੋਊਗਾ ਜੀ ਇਹਦੇ ਡਰੈਗਨ ਹੀ।
ਡਰੈਗਨ ਹੀ ਹੋਊਗਾ, ਠੀਕ ਆ।
ਹਾਂ, ਇਹ ਅਮਰੂਦ ਹੈ ਜੀ ਆਪਣੇ ਕੋਲ ਥਾਈ ਪਿੰਕ ਗਾਵਾ, ਬੀਜ ਨਾ ਮਾਤਰ ਹੁੰਦੇ ਆ ਜੀ ਇਹਦੇ ਵਿੱਚ।
ਲਓ ਜੀ, ਠੀਕ ਹੈ ਜੀ। ਓਕੇ, ਪਿੰਕ ਗੋਲ ਜੀ।
ਤੇ ਇਹਦੀ ਖਾਸੀਅਤ ਇਹ ਆ ਵੀ ਹੁਣ ਇਹ ਫਰੂਟ ਦੇ ਕੇ ਹਟਿਆ, ਉਧਰ ਫਰੂਟ ਲੱਗਿਆ ਹੋਇਆ ਸੀਗਾ ਪੱਕਣ ਨੂੰ, ਉਧਰ ਇਹਨੂੰ ਫੁੱਲ ਆ ਰਿਹਾ ਸੀਗਾ।
ਓਕੇ। ਫਿਰ ਦੁਬਾਰਾ ਸ਼ੁਰੂ ਹੋ ਗਿਆ।
ਆ ਦੇਖੋ ਤੁਹਾਡੇ ਸਾਹਮਣੇ ਆ।
ਲਓ ਜੀ, ਚੈੱਕ ਕਰੋ ਬਾਈ।
ਔਰ ਇਹਦੇ ਵਿੱਚੋਂ ਅੱਧ ਤੋਂ ਜ਼ਿਆਦਾ ਫਲ ਆਪਾਂ ਨੇ ਝਾੜਤਾ।
ਓਕੇ, ਇਹ ਇੱਕ ਕਹਿ ਸਕਦੇ ਵੀ ਚੰਗੀ ਸੰਭਾਲ ਦੀ ਨਿਸ਼ਾਨੀ ਹੈ
ਹਾਂ ਹਾਂ, ਆਪਾਂ ਇਹਦੇ ਚੋਂ ਝਾੜਤਾ ਜੀ ਸਾਰਾ।
ਜੀ।
ਆਪਾਂ ਵਰਮੀ ਕੰਪੋਸਟ ਵਗੈਰਾ ਆਪ ਤਿਆਰ ਕਰਦੇ ਹਾਂ।
ਓਕੇ,
ਹਾਂ, ਸਾਰਾ
ਠੀਕ ਆ, ਬਹੁਤ ਵਧੀਆ ਬਾਈ। ਦੇਖੋ ਬਾਈ, ਦੇਖੀ ਚੱਲੋ ਤੇ ਜੀ।
ਵਿੱਚ ਆਪਣੇ ਇਹਦੇ ਹਲਦੀ ਵੀ ਲਾਈ ਹੋਈ ਆਪਾਂ, ਹਲਦੀ ਲਾਤੀ ਸੀਗੀ।
ਓਕੇ, ਹਲਦੀ ਵੀ ਲਾਤੀ ਸੀ ਨਾਲ
ਹਾਂ, ਲੈ ਸਕਦੇ ਆਪਾਂ ਫਸਲ ਜਦੋਂ ਆਪਣੇ ਕੋਲ ਜਗ੍ਹਾ ਬਾਕੀ ਪਈ ਆ।
ਜੀ। ਲਓ ਜੀ, ਇੱਕ ਬਾਈ ਹੋਰਾਂ ਨੇ ਉਹ ਦੇਖੋ ਟਰੈਕਟਰ ਰੱਖਿਆ ਹੋਇਆ ਛੋਟਾ ਜਿਹਾ। ਇਹ ਕਿੰਨੇ ਦਾ ਲਿਆ ਸੀ ਵੀਰੇ?
ਇਹ ਵੀਰ ਜੀ ਆਪਾਂ ਨੂੰ 42,000 ਦਾ ਪਿਆ ਸੀਗਾ।
42,000 ਦਾ ਪਿਆ ਸੀ। ਇਹਦਾ ਜ਼ਿਆਦਾ ਕੰਮ ਵਾਸਤੇ ਹੋਊ ਮੇਰੇ ਖਿਆਲ ਨਾਲ ਨਾ।
ਤੇ ਬਾਈ ਜੀ ਇਹ ਤੁਸੀਂ ਇਹ ਦੇਖ ਲਓ ਵੀ ਤੁਹਾਨੂੰ ਲੇਬਰ ਰੱਖਣ ਦੀ ਜ਼ਰੂਰਤ ਨਹੀਂ ਹੈਗੀ।
ਓਕੇ।
ਜੇ ਇਹ ਤੁਹਾਡੇ ਕੋਲ ਆ ਨਾ, ਇਹ ਘੰਟੇ ਦਾ 1 ਲੀਟਰ ਪੈਟਰੋਲ ਪੀਂਦਾ ਜੀ।
1 ਲੀਟਰ ਘੰਟੇ ਦਾ ਪੀਂਦਾ।
ਇੱਕ ਘੰਟੇ ਦਾ, ਇੱਕ ਘੰਟੇ ਦੇ ਵਿੱਚ ਇਹ ਅੱਧੇ ਤੋਂ ਪੌਣਾ ਕਿੱਲਾ ਵਾਹ ਦਿੰਦਾ, ਡਬਲ ਕਰਕੇ, ਸਿੰਗਲ ਨਹੀਂ ਡਬਲ ਵਾਰ।
1 ਲੀਟਰ ਘੰਟੇ ਦਾ, ਠੀਕ ਆ
ਹਾਂਜੀ ਹਾਂ, ਇੱਕ ਘੰਟੇ 'ਚ। ਹੁਣ ਤੁਸੀਂ ਸਾਡੇ ਦੇਖ ਸਕਦੇ ਆ ਕਿੰਨਾ ਕੁ ਕੱਖ ਵਗੈਰਾ ਆਪਣੇ ਇਹਦੇ ਬਦੌਲਤ ਆ ਸਾਰਾ।
ਜੀ। ਜੀ ਵੀਰੇ। ਅੱਛਾ,
ਆਪਾਂ ਵਿੱਚ ਇਹਦੇ ਨਾਲ ਹੀ ਬੁਹਾਈ ਕਰਦੇ ਆ ਸਾਰੀ।
ਠੀਕ ਆ, ਸਾਰਾ ਕੁਝ ਵਿੱਚ ਹੀ ਕਰਦੇ ਆ।
ਹਾਂ, ਸਾਰੇ ਇਹਦੇ ਨਾਲ ਹੀ ਹੈ ਜੀ ਬੁਹਾਈ ਦਾ ਸਾਰਾ ਕੰਸੈਪਟ।
ਲਓ ਜੀ, ਤੇ ਹੁਣ ਵੀਰੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਬਾਹਰ ਜਾਣ ਦੀ ਲੋੜ ਨਹੀਂ ਕਿ ਜੇ ਕਿਸੇ ਨੇ ਇੱਥੇ ਰਹਿ ਕੇ ਕੰਮ ਕਰਨਾ ਨਾ,
ਦੇਖੋ ਇੱਥੇ ਆਪਣਾ ਪੰਜਾਬ ਦੀ ਧਰਤੀ ਸੋਨਾ ਹੈ ਜੀ,
ਬਹੁਤ ਹਰੇਕ ਫਸਲ ਹੀ ਹੋ ਜਾਂਦੀ ਹੈ
ਹਰੇਕ ਕੁਛ ਹੋ ਜਾਂਦਾ ਜੀ, ਜਿਹੜਾ ਕੁਛ ਮਰਜ਼ੀ ਲਾ ਲਓ ਤੁਸੀਂ।
ਜੀ,
ਤੁਸੀਂ ਜੇ ਮਿਹਨਤ ਕਰੋਗੇ ਨਾ ਸਭ ਕੁਝ ਹੋ ਜਾਊਗਾ ਜੀ ਉਰੇ।
ਸਭ ਕੁਝ ਹੀ ਹੋ ਜੂ, ਸਹੀ ਗੱਲ ਆ
ਹਾਂ, ਅਸੀਂ ਵੈਸੇ ਤਾਂ ਤਕਰੀਬਨ ਸਾਰੇ ਤਰ੍ਹਾਂ ਦੇ ਪਲਾਂਟ ਲਾਉਣ ਦੀ ਕੋਸ਼ਿਸ਼ ਕੀਤੀ ਆਪਣੇ ਘਰ ਵਾਸਤੇ ਤਾਂ।
ਜੀ ਵੀਰੇ।
ਸਾਡੇ ਕੋਲ ਇੱਥੇ ਬਾਕੀ ਵੀ ਬਹੁਤ ਕੁਛ ਆ,
ਠੀਕ, ਇਹ ਆਪਦੀ ਫਸਲ ਹੀ ਹੈ ਸਾਰੀ?
ਸਾਰੀ ਆਪ ਦੀ ਹੈ ਜੀ ਇਹ।
ਚਲੋ ਵਧੀਆ, ਆਪਦੀ ਫਸਲ ਦਾ ਕਿਤੇ ਮੌਜ ਨਹੀਂ ਹੈਗੀ ਕਿਤੇ।
ਹਾਂ, ਦੇਖੋ 25 ਲੱਖ ਲਾ ਕੇ ਤੁਸੀਂ ਬਾਹਰ ਜਾਂਦੇ ਹੋ ਹੈ ਨਾ, ਫਿਰ ਉਸ ਤੋਂ ਬਾਅਦ ਵੀ ਕੋਈ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਸੈੱਟ ਹੋ ਗਏ।
25 ਲੱਖ ਦਾ ਸਿਰਫ ਤੁਹਾਨੂੰ ਕਹਿ ਲਈਏ ਵੀ ਚੌਥਾ ਪੰਜਵਾਂ ਹਿੱਸਾ ਲਾਉਣ ਦੀ ਲੋੜ ਆ।
ਹਾਂ, ਪੰਜਵਾਂ ਹਿੱਸਾ, ਪੰਜਵੇਂ ਹਿੱਸੇ 'ਚ ਆਰਾਮ ਨਾਲ। ਪੰਜਵਾਂ ਵੀ ਜੀ, ਜੇ ਤੁਸੀਂ ਐਡਾ ਪ੍ਰੋਜੈਕਟ ਕਰਨਾ ਪਹਿਲਾਂ ਸਟਾਰਟਿੰਗ ਤਾਂ ਤੁਸੀਂ ਇੱਥੋਂ ਤੋਂ ਮੈਂ 50-60 ਹਜ਼ਾਰ ਰੁਪਏ ਦੀ ਗੱਲ ਕਰ ਰਿਹਾ।
ਜੀ। 50,000 ਦੇ ਜੇ ਕਿਸੇ ਨੇ ਸ਼ੁਰੂ ਕਰਨਾ, 50,000 ਰੁਪਈਆ ਲਾ ਸਕਦਾ ਸਿਰਫ।
ਹਾਂਜੀ, 50,000 ਤੋਂ ਸਟਾਰਟਿੰਗ ਕਰੋ ਤੁਸੀਂ, ਇੱਕ ਵਾਰੀ ਚੈੱਕ ਕਰੋ ਵੀ ਕਿੱਦਾਂ ਦਾ ਕੰਸੈਪਟ ਆ, ਹਨਾ।
ਜੀ ਜੀ।
ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਵਧੀਆ ਲੱਗੂਗਾ ਤੁਸੀਂ ਵਧਾ ਸਕਦੇ ਆ।
ਲਓ ਜੀ।
ਉਹਦੇ ਵਿੱਚ ਵੀ ਇੱਕ ਫਸਲ ਹੋਰ ਲੱਗ ਸਕਦੀ ਹੈ ਇਹਦੇ 'ਚ ਤੁਹਾਡੇ।
ਤੇ ਇਹਦੀ ਜਾਣਕਾਰੀ ਜੇ ਕਿਸੇ ਬੰਦੇ ਨੇ ਲੈਣੀ ਹੋਵੇ ਉਹ ਕਿੱਦਾਂ?
ਆਪਾਂ ਨੂੰ ਕੰਟੈਕਟ ਕਰ ਸਕਦਾ ਜੀ।
ਤੁਸੀਂ ਜਾਣਕਾਰੀ ਦੇ ਦਿਓ।
ਹਾਂਜੀ ਹਾਂ, ਜਦੋਂ ਮਰਜ਼ੀ।
ਲਓ ਜੀ ਬਾਈ, ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਤਾਂ ਬਾਈ ਹੋਰੀ ਬੈਠੇ ਆ। ਪਹਿਲਾਂ ਤਾਂ ਓਕੇ ਬਾਈ, ਇਹਦੀ ਇੰਸਟਾਗ੍ਰਾਮ ਤੇ ਚੱਲੀ ਜਾਂਦੀ, ਜਿਹੜੀ ਇੰਸਟਾਗ੍ਰਾਮ ਤੇ ਵੀਡੀਓ ਪਾਵਾਂਗੇ ਉਹ ਬਾਈ ਨਾਲ ਚਲੋ ਕੋਲੈਬ ਕਰ ਦਾਂਗੇ।
ਆਪਣੀ ID ਵੀ ਹੈ ਇੰਸਟਾਗ੍ਰਾਮ 'ਤੇ।
ਤੇ ਇਹ ਤਾਂ ਤੁਹਾਨੂੰ ਬਾਈ ਦਾ ਵੀਰੇ ਕੀ ਨਾਮ ਆਈਡੀ ਦਾ ਇੰਸਟਾ ਦਾ?
ਆਪਣੇ ਇੰਸਟਾ ID ਦਾ ਨਾਮ ਹੈ ਗੁੰਤਾਸ਼ ਡਰੈਗਨ ਫਾਰਮ PV49।
ਜੀ
ਹਾਂ, ਅਤੇ ਆਪਣੇ ਉਹਦੇ 'ਤੇ ਹੈਗਾ ਫੇਸਬੁੱਕ 'ਤੇ ਪਰਮਵੀਰ ਪਰਮ।
ਜੀ।
ਹਾਂ, ਇਹ ਆਪਣੀ ਅਤੇ YouTube 'ਤੇ ਵੀ ਹੈ ਆਪਣੀ ਗੁੰਤਾਸ਼ ਡਰੈਗਨ ਫਾਰਮ ਦੇ ਨਾਂ 'ਤੇ ID ਆ।
ਲਓ ਜੀ, ਇਹ ਬਾਈਆਂ ਦੇ ਪੇਜ ਆ ਤੇ ਇਹਨਾਂ ਨੂੰ ਫੋਲੋ ਕਰ ਲਿਓ। ਬਾਈ ਹੋਰੀ ਜਾਣਕਾਰੀ ਦਿੰਦੇ ਰਹਿੰਦੇ ਆ ਨਾ, ਜਿਵੇਂ ਵੀ ਕੋਈ ਵੀ ਤਰ੍ਹਾਂ ਦੀ ਕੋਈ ਸੁੰਡੀ ਵਗੈਰਾ ਲੱਗਦੀ ਆ ਤਾਂ ਉਹ ਵੀ ਤੁਹਾਨੂੰ ਬਾਈ ਹੋਰੀ ਦੱਸ ਦੇਣਗੇ।
ਹਾਂਜੀ ਹਾਂ, ਹਾਂਜੀ ਹਾਂ, ਸਾਰਾ ਆਪਾਂ ਮੇਰੇ ਨੰਬਰ 'ਤੇ ਕਾਲ ਕਰ ਸਕਦਾ ਕੋਈ ਵੀ ਬੰਦਾ।
ਕਾਲ ਕਰਕੇ ਵੀ ਤੁਸੀਂ ਜਾਣਕਾਰੀ, ਇਨਕੁਆਇਰੀ ਵਾਸਤੇ ਬਾਈ ਉਹਨਾਂ ਨੂੰ ਕਾਲ ਕਰ ਸਕਦਾ।
ਹਾਂਜੀ ਹਾਂ,
ਜੇ ਕਿਸੇ ਨੇ ਬਾਈ ਉਹਨਾਂ ਤੋਂ ਸਿੱਧਾ ਫਰੂਟ ਖਰੀਦਣਾ ਤਾਂ ਉਹ ਵੀ ਕਰ ਸਕਦਾ ਨਾ ਸੰਪਰਕ।
ਅਸੀਂ ਪਲਾਂਟ ਵੀ ਹਜੇ ਸੇਲ ਕਰ ਰਹੇ ਹਾਂ, ਜੇ ਵਿੱਚ ਪਲਾਂਟ ਕਿਸੇ ਨੇ ਲੈਣੇ ਆ ਥੋੜ੍ਹੇ ਬਹੁਤੇ।
ਪਲਾਂਟ ਵੀ ਕਰ ਦਿੰਦੇ ਹੋ?
ਹਾਂ, ਪਲਾਂਟ ਆਪਣੇ ਕੋਲ ਪਹਿਲਾਂ ਵਾਲੇ ਪਲਾਂਟਾਂ ਤੋਂ ਸੇਲ ਹੋ ਰਹੇ ਆ, ਜਿੱਦਾਂ ਫਰੂਟਿੰਗ ਹੋ ਰਹੀ ਆ ਉਹ ਟਾਹਣੀਆਂ ਤੋਂ ਆਪਾਂ ਫਰੂਟ ਪਲਾਂਟ ਸੇਲ ਕਰ ਸਕਦੇ ਹਾਂ।
ਅੱਛਾ, ਪਲਾਂਟ ਕਰ ਲਓ ਜੀ।
ਹਾਂ, ਜ਼ਿਆਦਾ ਨਹੀਂ।
ਬਾਕੀ ਬਹੁਤ ਬਹੁਤ ਬਾਈ ਪਹਿਲਾਂ ਤਾਂ ਧੰਨਵਾਦ ਵੀ ਤੁਸੀਂ ਇਹ ਇੱਕ ਨਵੀਂ ਤਰ੍ਹਾਂ ਦੀ ਫਸਲ ਪੰਜਾਬ ਦੇ ਵਿੱਚ ਲੈ ਕੇ ਆਂਦੀ ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਘੱਟ ਕਹਿ ਸਕਦੇ ਹਾਂ ਆਪਾਂ, ਰੇਅਰ ਹੀ ਹੈ ਨਾ ਇੱਕ ਤਰ੍ਹਾਂ,
ਹਾਂਜੀ ਹਾਂ, ਹਾਂਜੀ, ਡਰੈਗਨ ਤਾਂ ਬਹੁਤ ਹੋਊਗਾ, ਪਰ ਆਹ ਜਿਹੜਾ ਵਿੱਚ ਵਾਲਾ ਕੰਸੈਪਟ ਹੈ ਇਹ ਬਹੁਤ ਰੇਅਰ ਆ।
ਬਹੁਤ ਘੱਟ ਜੀ, ਕਿਉਂਕਿ ਇੱਕ ਫਸਲ ਦੇ ਵਿੱਚੋਂ ਇੰਨੀਆਂ ਫਸਲਾਂ ਹੋਰ ਲੈਣੀਆਂ ਨਾ
ਹਾਂ, ਇਹਦੇ ਵਿੱਚ ਹੁਣ ਇੱਕ ਤਰ੍ਹਾਂ ਦਾ ਆਪਣਾ ਤਿੰਨ ਤਰ੍ਹਾਂ ਦਾ ਬਾਗ ਹੈ ਜੀ।
ਜੀ।
ਪਪੀਤਾ ਹੋ ਗਿਆ, ਕਿੰਨੂ ਹੋ ਗਿਆ, ਹੈ ਨਾ, ਵਿੱਚ ਅਮਰੂਦ ਤਾਂ ਉਹੀ ਹੈ ਆਪਣਾ ਜੋ ਲਾ ਲਓ ਵੀ ਐਕਸਟਰਾ ਹੀ ਹੋ ਗਿਆ।
ਐਕਸਟਰਾ ਹੀ ਹੋ ਗਿਆ, ਠੀਕ ਆ। ਵਿੱਚ ਬਹੁਤ ਕੁਝ ਬਾਈ ਹੋਰਾਂ ਨੇ ਲਾਇਆ ਹੋਇਆ, ਇੱਕ ਤਾਂ ਜਿਵੇਂ ਗੇਂਦਾ ਲਾਇਆ ਹੋਇਆ, ਉਹ ਤੋਂ ਫੁੱਲ ਵੀ ਚਲੋ ਵਧੀਆ ਜਾਂਦਾ, ਤੇ ਇੱਕ ਉਹ ਐਂਟੀ ਫੰਗਲ ਵੀ ਹੈਗਾ ਨਾ ਬਾਈ। ਸ਼ੇਅਰ ਕਰ ਦਿਓ ਤੇ ਬਾਕੀ ਬਾਈ ਕੰਟੈਕਟ ਨੰਬਰ ਬੋਲ
84375 15006 ਜੀ।
ਜੀ। ਲਓ ਜੀ, ਇਹ ਨੰਬਰ 'ਤੇ ਸੰਪਰਕ ਕਰਿਓ। ਸੋ ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਸੋਹਣੀ ਜਾਣਕਾਰੀ ਦਿੱਤੀ, ਧੰਨਵਾਦ।
ਠੀਕ ਹੈ ਵੀਰੇ, thank you ਜੀ।